ਐਸੀ ਲਾਲ ਤੁਝ ਬਿਨ ਕੌਣ ਕਰੇ। ਸਤਿਗੁਰੂ ਜਗਜੀਤ ਸਿੰਘ ਜੀ ਦੀ ਸ਼ਾਮ ਮਹਿਤਾ ਜੀ ਤੇ ਬਹੁਤ ਕਿਰਪਾ ਹੈ। ਮਹਿਤਾ ਜੀ ਦੱਸਦੇ ਹਨ, ਸਤਿਗੁਰੂ ਜੀ ਦੇ ਨਾਮ ਦਾਨ ਨੇ ਮੇਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ ਹੈ। ਸਤਿਗੁਰੂ ਜੀ ਦੇ ਇੱਕ ਕੌਤਕ ਬਾਰੇ ਮਹਿਤਾ ਜੀ ਦੱਸ ਰਹੇ ਹਨ ਕਿਸ ਤਰ੍ਹਾਂ ਜਾਨਵਰ ਵੀ ਸਤਿਗੁਰੂ ਜੀ ਦੇ ਹੁਕਮ ਵਿੱਚ ਹਨ। ਸੰਨ ਉੱਨੀ ਸੌ ਅਠੱਤਰ ਦੀ ਗੱਲ ਹੈ। ਮਹਿਤਾ ਜੀ ਦੀ ਡਿਊਟੀ ਗੁਜਰਾਤ ਦੇ ਕੱਛ ਭੁੱਜ ਇਲਾਕੇ ਵਿੱਚ ਲੱਗ ਗਈ। ਉਸ ਜਗ੍ਹਾ ਤੇ ਦਰਖਤ ਬਹੁਤ ਘੱਟ ਹੁੰਦੇ ਹਨ, ਪਰ ਝਾੜੀਆਂ ਤੇ ਘਾਹ ਵਾਲੇ ਮੈਦਾਨ ਬਹੁਤ ਹੁੰਦੇ ਹਨ। ਉੱਥੇ ਰਹਿਣ ਵਾਲੇ ਲੋਕੀ ਉਹਨਾਂ ਮੈਦਾਨਾਂ ਵਿੱਚ ਭੇਡਾਂ ਬੱਕਰੀਆਂ ਚਾਰਦੇ ਹਨ। ਇੱਕ ਦਿਨ ਮਹਿਤਾ ਜੀ ਕਿਤੇ ਜਾ ਰਹੇ ਸੀ ਕਿ ਉਹਨਾਂ ਨੂੰ ਇੱਕ ਜਗ੍ਹਾ ਬੜੀ ਸੁੰਦਰ ਤੇ ਸ਼ਾਂਤ ਲੱਗੀ। ਉੱਥੇ ਇੱਕ ਬੋਹੜ ਦਾ ਦਰਖਤ ਵੀ ਸੀ। ਮਹਿਤਾ ਜੀ ਨੂੰ ਇਹ ਜਗ੍ਹਾ ਭਜਨ ਕਰਨ ਲਈ ਬੜੀ ਚੰਗੀ ਲੱਗੀ। ਉਸ ਤੋਂ ਬਾਅਦ ਮਹਿਤਾ ਜੀ ਜਦੋਂ ਵੀ ਡਿਊਟੀ ਤੋਂ ਵਿਹਲੇ ਹੁੰਦੇ ਤਾਂ ਇਸ ਜਗ੍ਹਾ ਆ ਕੇ ਬੋਹੜ ਦੇ ਦਰਖਤ ਥੱਲੇ ਸਮਾਧੀ ਲਾ ਕੇ ਭਜਨ ਕਰਦੇ ਸਨ। ਇੱਕ ਦਿਨ ਮਹਿਤਾ ਜੀ ਸਮਾਧੀ ਲਾ ਕੇ ਭਜਨ ਕਰ ਰਹੇ ਸੀ ਕਿ ਉਹਨਾਂ ਨੂੰ ਕੁਝ ਆਵਾਜ਼ਾਂ ਆਈਆਂ। ਉਹਨਾਂ ਨੇ ਵੇਖਿਆ ਉੱਥੇ ਰਹਿਣ ਵਾਲੇ ਲੋਕ ਆਪਣੀਆਂ ਭੇਡਾਂ ਬੱਕਰੀਆਂ ਨਾਲ ਇੱਕ ਉੱਚੀ ਜਗ੍ਹਾ ਤੇ ਖੜ੍ਹ ਕੇ ਮਹਿਤਾ ਜੀ ਨੂੰ ਕੁਝ ਕਹਿ ਰਹੇ ਸਨ। ਪਹਿਲਾਂ ਤਾਂ ਮਹਿਤਾ ਜੀ ਨੇ ਕਿਹਾ, ਇਹਨਾਂ ਨੇ ਮੇਰੀ ਸਮਾਧੀ ਖਰਾਬ ਕਰ ਦਿੱਤੀ ਹੈ। ਫਿਰ ਉਹਨਾਂ ਨੇ ਵੇਖਿਆ ਉਹਨਾਂ ਦੇ ਸੱਜੇ ਪਾਸੇ ਪੰਜ ਛੇ ਫੁੱਟ ਦੀ ਦੂਰੀ ਤੇ ਇੱਕ ਬੜਾ ਤਗੜਾ ਬਘਿਆੜ ਖੜ੍ਹਾ ਸੀ। ਮਹਿਤਾ ਜੀ ਵੇਖ ਕੇ ਡਰ ਗਏ। ਮਹਿਤਾ ਜੀ ਕੋਲ ਉਸ ਦਾ ਮੁਕਾਬਲਾ ਕਰਨ ਲਈ ਕੁਝ ਵੀ ਨਹੀਂ ਸੀ। ਉਹਨਾਂ ਦੇ ਹੱਥ ਵਿੱਚ ਉੱਨ ਦੀ ਮਾਲਾ ਤੇ ਇੱਕ ਬੰਸਰੀ ਸੀ। ਉਹ ਸੋਚਣ ਲੱਗੇ, ਬਘਿਆੜ ਨੇ ਮੇਰੇ ਤੇ ਹਮਲਾ ਕਰ ਦੇਣਾ ਹੈ। ਪਰ ਉਹ ਬੜੇ ਹੈਰਾਨ ਹੋਏ ਜਦੋਂ ਉਹਨਾਂ ਨੇ ਵੇਖਿਆ ਬਘਿਆੜ ਬੜਾ ਸ਼ਾਂਤ ਹੋ ਕੇ ਚਲਾ ਗਿਆ ਅਤੇ ਉਸ ਦੇ ਪਿੱਛੇ ਬਘਿਆੜੀ ਵੀ ਸੀ, ਜਿਹੜੀ ਉਹਨਾਂ ਦੇ ਖੱਬੇ ਪਾਸੇ ਖੜ੍ਹੀ ਸੀ। ਉਹ ਵੀ ਸ਼ਾਂਤ ਹੋ ਕੇ ਜਾ ਰਹੀ ਸੀ। ਜਦੋਂ ਉਹ ਚਲੇ ਗਏ ਤਾਂ ਉੱਥੋਂ ਦੇ ਰਹਿਣ ਵਾਲੇ ਲੋਕੀ ਮਹਿਤਾ ਜੀ ਨੂੰ ਮੱਥਾ ਟੇਕਣ ਲੱਗੇ ਤੇ ਕਹਿਣ, ਤੁਸੀਂ ਸਾਡੇ ਹੱਥ ਵੇਖੋ। ਮਹਿਤਾ ਜੀ ਨੇ ਕਿਹਾ, ਮੈਂ ਕੋਈ ਸੰਤ ਜਾਂ ਜੋਤਸ਼ੀ ਨਹੀਂ ਹਾਂ, ਮੈਂ ਤੁਹਾਡੇ ਵਰਗਾ ਹੀ ਹਾਂ। ਮਹਿਤਾ ਜੀ ਦੱਸਦੇ ਹਨ, ਇਹ ਸਤਿਗੁਰੂ ਜਗਜੀਤ ਸਿੰਘ ਜੀ ਦੀ ਕਿਰਪਾ ਹੀ ਸੀ ਜਿਸ ਕਰਕੇ ਜੰਗਲੀ ਜਾਨਵਰਾਂ ਤੋਂ ਮੇਰੀ ਰੱਖਿਆ ਹੋਈ। ਧੰਨ Hazara Hazoor ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।